ਖਬਰ ਇਹ ਹੈ ਵੀ ਸ਼ੰਭੂ ਦੇ ਉੱਤੇ ਹਰਿਆਣਾ ਵਾਲੇ ਪਾਸੇ ਜਿਹੜੀ ਹਰਿਆਣਾ ਪੁਲਿਸ ਨੇ ਬਾਰਡਰ ਨੂੰ ਰੋਕਿਆ ਹੋਇਆ ਹੈ, ਉਸ ਨੂੰ ਖਾਲੀ ਕਰਨ ਦੇ ਹੁਕਮ Punjab ਐਂਡ ਹਰਿਆਣਾ ਹਾਈਕੋਰਟ ਨੇ ਸੁਣਾ ਦਿੱਤੇ ਨੇ।
ਦੇਖੋ, ਇਹ ਤਾਂ ਜਿਹੜਾ ਵੀ ਕੋਈ ਲੀਡਰ ਉੱਠਦਾ ਜੀ, ਉਹ ਇੱਕ ਡੈਮੋਕ੍ਰੇਸੀ ਤੇ ਇੱਕ ਸੰਵਿਧਾਨ ਦੀ ਇੱਕ ਗੱਲ ਕਰਦਾ, ਪਰ ਅੱਜ ਤੱਕ ਸਾਨੂੰ ਇਹ ਨਹੀਂ ਸਮਝ ਲੱਗੀ ਵੀ ਉਹ ਕਿਹੜਾ ਸੰਵਿਧਾਨ ਹੈ ਜਿਹੜਾ ਕਹਿੰਦਾ ਵੀ ਸੜਕ ਤੇ ਬੈਰੀਕੇਡ ਲਾ ਦਿਓ। ਜਿਹੜੀਆਂ ਕੋਰਟਾਂ ਉਹ ਵੀ ਰਾਜਨੀਤੀ ਦੇ ਅਧੀਨ ਹੈ, ਕਿਤੇ ਨਾ ਕਿਤੇ ਜੱਜ ਵੀ ਦਬਾਅ 'ਚ ਹੈ। ਜੇ ਜੱਜ ਦਬਾਅ 'ਚ ਨਾ ਹੁੰਦੇ ਤਾਂ ਜਿਵੇਂ ਸ਼ੁਭਕਰਨ ਦੇ ਗੋਲੀ ਵੱਜੀ, ਉਸੇ ਟਾਈਪ ਐਕਸ਼ਨ ਲੈ ਕੇ ਉਸ ਟਾਈਮ ਪੁਲਿਸ ਤੇ ਕੋਈ ਨਾ ਕੋਈ ਪਰਚਾ ਜਾਂ ਸਰਕਾਰ ਤੇ ਪਰਚਾ ਮੁੱਖ ਮੰਤਰੀ ਖੱਟਰ ਤੇ ਹੋਣਾ ਚਾਹੀਦਾ ਸੀ। ਲੋਕਾਂ ਨੇ ਦੋ ਲੱਖ ਨਾਲ ਜਿਤਾਇਆ ਵਾ ਭਾਈ Amritpal Singh, ਉਹ ਤੇ ਐਨ ਐਸ ਏ ਉਹਨੂੰ ਸਹੁੰ ਚੁਕਾਉਣ ਵਾਸਤੇ ਵੀ ਲੁਕੋ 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 ਕੇ ਲਿਆਏ। ਇੱਕ ਚੱਕਰੇ ਜਿਹੇ ਤੇ ਤੁਸੀਂ ਦੇਖਿਆ ਹੋਣਾ ਹਮਲਾ ਹੋਇਆ, ਉਹ ਕਿਸੇ ਨੇ ਉਹਦੀ ਤਹਿਕੀਕਾਤ ਨਹੀਂ ਕਰੀ ਕਿ ਹਮਲਾ ਹੋਇਆ ਕਿਉਂ, ਸਿਰਫ ਗਵਰਨਰ ਤੱਕ ਪਹੁੰਚ ਗਿਆ ਯਾਰ ਉਹਦੀ ਪੁੱਛਤਾਛ ਵਾਸਤੇ। ਕਿਉਂ? ਕਿਉਂਕਿ ਉਹ ਹਿੰਦੂ ਦਾ। ਸਾਡੇ ਸਿੱਖ ਮੁੰਡੇ ਰੋਜ਼ ਬਾਰਡਰਾਂ ਤੇ ਇੱਕ ਲਾਸ਼ ਆਉਂਦੀ ਹੈ, ਗਵਰਨਰ ਉੱਥੇ ਕਿਉਂ ਨਹੀਂ ਗਿਆ ਬਈ? ਮੇਰੀ ਲੋਕਾਂ ਨੂੰ ਅਪੀਲ ਹੈ ਕਿ ਜਾਗੋ, ਏਕਾ ਕਰੋ। ਸਾਰੇ ਹਿੰਦੂ ਭਰਾ ਨੂੰ, ਮੁਸਲਮਾਨ ਵੀਰਾਂ ਨੂੰ ਕਹਿਣਾ, ਇੱਕ ਝੰਡੇ ਹੇਠ ਆਪਾਂ ਇਕੱਠੇ ਹੋਈਏ, ਇਹ ਆਰ ਐਸ ਐਸ ਤੋਂ ਅਸੀਂ ਖਹਿੜਾ ਛੁਡਾਈਏ, ਨਹੀਂ ਸਾਡੇ ਬਹੁਤ ਇਸ ਤੋਂ ਵੀ ਮਾੜੇ ਦਿਨ ਆਉਣ ਵਾਲੇ ਆ।
ਸਾਡੇ ਕਿਸਾਨ ਵੀਰ ਵੀ ਆ, ਉਹ ਕਹਿੰਦੇ ਵੀ ਇਹੋ ਜਿਹੇ ਲੋਕ ਐ ਤੁਹਾਡੇ ਵਰਗੇ ਜਿਨ੍ਹਾਂ ਨੂੰ ਕਿਹਾ ਜਾਂਦਾ ਜੀ ਵੀ ਉਹ ਜਿਹੜੇ ਆਹ ਹਾਲਾਤ ਬਣਾਉਂਦੇ ਆ ਅਜਿਹੇ ਬਿਆਨ ਦੇ ਕੇ।
ਕਿਸੇ ਸਿੱਖ ਦਾ ਬਿਆਨ ਦੇਖਿਆ ਅੱਜ ਤੱਕ ਜੀ ਤੁਸੀਂ ਵੀ ਕਿਸੇ ਸਿੱਖ ਨੇ ਕਿਹਾ ਹੋਵੇ ਇਹਨਾਂ ਨੂੰ ਮਾਰ ਦਿਓ ਜੀ, ਇਹ ਫਲਾਣਾ, ਇਹ ਧਮਕਾਣਾ ਏ? ਮੇਰੇ ਹਿਸਾਬ ਦੇ ਵਿੱਚ ਸੱਤਰ ਪਰਸੈਂਟ ਸਾਡੇ 'ਚ ਸਿੱਖ ਜਿਹੜੇ ਦੇਖਣ ਨੂੰ ਲੱਗਦੇ ਆ, ਪਰ ਉਹ ਆਰ ਐਸ ਐਸ ਨੇ ਤਿਆਰ ਕਰਕੇ ਸਾਡੇ 'ਚ ਵਿੱਚ ਵਾੜਤੇ। ਉਹ ਭੁਲੇਖਾ ਤਾਂ ਪੈਂਦਾ ਏ ਵੀ ਚੁਰਾਸੀ ਦਾ ਇਤਿਹਾਸ ਦੇਖ ਲਓ, ਦਿੱਲੀ ਦੇ ਵਿੱਚ ਕਿਸੇ ਨੇ ਇਹ ਨਹੀਂ ਦੇਖਿਆ ਹੈਗਾ ਵੀ ਇਹ ਕਿਹੜੇ ਧਰਮ ਨੂੰ ਮੰਨਦਾ ਏ, ਸਿਰਫ ਸਿਰ ਤੇ ਪੱਗ ਦੇਖੀ, ਸਿਰਫ ਹੱਥ 'ਚ ਕੜਾ ਦੇਖਿਆ, ਅਗਲੇ ਨੇ ਜਿਉਂਦਾ ਫੂਕਤਾ। ਹੁਣ ਮੈਨੂੰ ਧਮਕੀ ਆ ਗਈ ਸੀ ਵੀ ਤੈਨੂੰ ਮਾਰ ਦੇਣਾ। ਮੈਂ ਇੱਕ ਸਿੱਖ ਹੋਣ ਨਾਤੇ ਮੈਨੂੰ ਕਿਹਨੇ ਪੁੱਛਿਆ? ਕਿਸੇ ਨੇ ਕੋਈ ਸਿਕਿਉਰਿਟੀ ਨਹੀਂ ਦਿੱਤੀ, ਕਿਸੇ ਨੇ ਮੈਨੂੰ ਮੁੜ ਕੇ ਪੁੱਛਿਆ ਨਹੀਂ ਵੀ ਹਾਂ ਭਾਈ ਉਹ ਬੰਦਾ ਫੜ ਲਿਆ ਜਾਂ ਕਿਆ ਕਰਿਆ। ਜਦ ਕੋਈ ਹਿੰਦੂ ਬੋਲਦਾ ਇਹੋ ਜਿਹਾ ਲੀਡਰ ਸ਼ਿਵ ਸੈਨਾ ਦਾ, ਅਖੌਤੀ ਸ਼ਿਵ ਸੈਨਾ ਵਾਲਾ, ਆਮ ਹਿੰਦੂ ਨੂੰ ਨਹੀਂ ਮਿਲਦੀ, ਜਿਹੜਾ ਪੰਜਾਬੀ ਹੈ, ਜਿਹੜਾ ਅਖੌਤੀ ਸ਼ਿਵ ਸੈਨਾ ਵਾਲਾ ਬੋਲਦਾ ਉਹਨੂੰ ਜਿਹੜੇ ਸਿਕਿਉਰਿਟੀ ਮਿਲ ਜਾਂਦੀ ਹੈ।
ਹਰਿਆਣੇ ਨੂੰ ਆਰਡਰ ਹੋਇਆ, ਦਿੱਲੀ ਨੂੰ ਨਹੀਂ ਹੋਏ। ਦਿੱਲੀ ਦੀ ਇੱਕ ਵੀਡੀਓ ਮੇਰੇ ਕੋਲ ਆਈ ਸੀਗੀ ਆਡੀਓ, ਉਹ ਦੱਸ ਰਹੇ ਸੀ ਵੀ ਜਦੋਂ ਕਿਸਾਨਾਂ ਨੇ ਆਉਣਾ ਆਪਾਂ ਛਿੱਲਣੇ ਕਿਵੇਂ ਆ, ਕਟਾਪਾ ਕਿਵੇਂ ਕਰਨਾ, ਮਤਲਬ ਕਿ ਉੱਥੇ ਉਹ ਤਾਂ ਦਿੱਲੀ ਵਾਲੇ ਤਾਂ ਜੀ ਹੋਰ ਵੀ ਸਖਤ ਹੋਏ ਪਏ।
ਅੱਜ ਦਾ ਜਿਹੜਾ ਮੀਡੀਆ ਹੈ, ਤੁਹਾਡੇ ਪੰਜ ਸੱਤ ਮੀਡੀਆ ਨੂੰ ਛੱਡ ਕੇ ਸਾਰਾ ਮੀਡੀਆ ਮੋਦੀ ਸਰਕਾਰ ਦਾ ਆਓ ਭਗਤ 'ਚ ਲੱਗਿਆ ਵਾ। ਮੀਡੀਆ ਦਿਖਾ ਹੀ ਨਹੀਂ ਰਿਹਾ, ਮੀਡੀਆ ਸਾਨੂੰ ਹੀ ਅੱਤਵਾਦੀ ਪੰਜਾਬ ਦਾ ਅੰਦੋਲਨ ਕਹਿ ਕੇ ਦਿਖਾ ਰਿਹਾ।
ਬਾਕੀ ਜਥੇਬੰਦੀਆਂ ਤਾਂ ਅਜੇ ਵੀ ਤੁਹਾਨੂੰ ਕਹਿ ਜਾਂਦੀਆਂ ਵੀ ਭਾਈ ਇਹ ਤੁਸੀਂ ਗਲਤ ਸਟੈਪ ਚੁੱਕਿਆ ਹੋਇਆ, ਤੁਸੀਂ ਵੀ ਤਾਂ ਆਪਸ 'ਚ ਇਕੱਠੇ ਨਹੀਂ ਹੈਗੇ।
<laughs> ਦੇਖੋ, ਉਹ ਕਾਮਰੇਡ ਹੈ, ਉਹ ਕਾਮਰੇਡ ਹੈ ਦਿੱਲੀ ਦੇ ਭਗੌੜੇ। ਜੇ ਉਹ ਕਾਮਰੇਡ ਦਿੱਲੀ ਤੋਂ ਨਾ ਭੱਜਦੇ ਤਾਂ ਅੱਜ ਸਾਨੂੰ ਆਹ ਦੁਬਾਰੇ ਧਰਨਾ ਲਾਉਣਾ ਪੈਂਦਾ?
ਤੁਸੀਂ ਉਹ ਜਥੇਬੰਦੀਆਂ ਜਿਹੜੀਆਂ ਨਹੀਂ ਇਸ ਪੱਖ 'ਚ ਵੀ ਦਿੱਲੀ ਤੇ ਅਜੀ ਨਹੀਂ ਆਉਣਾ, ਲਖੀਮਪੁਰ ਖੀਰੀ ਦੇ ਜਾਂ ਹੋਰ ਚੀਜ਼ਾਂ ਲਿਖਤੀ ਨਹੀਂ ਹੁੰਦਾ, ਤੁਸੀਂ ਉਹ ਨਾ ਆਉਂਦੇ, ਤੁਸੀਂ ਵੀ ਤਾਂ ਨਾਲ ਹੀ ਆ ਗਏ ਬਾਈ ਉੱਠ ਕੇ।
ਅਸੀਂ ਤਾਂ ਉਹਨਾਂ ਨੂੰ ਕਿਹਾ ਆਪਣੇ ਆਗੂ ਨੂੰ ਵੀ ਭਾਈ ਸਾਹਿਬ, ਜਦੋਂ ਤੱਕ ਆ ਸਾਨੂੰ ਮਿਲਦਾ ਨਹੀਂ ਅਸੀਂ ਵਾਪਸ ਨਹੀਂ ਜਾਣਾ। ਉਹਨਾਂ ਦੇ ਦਿਮਾਗ 'ਚ ਪਤਾ ਨਹੀਂ ਕੀ ਇਲੈਕਸ਼ਨ ਲੜਨਾ ਸੀ, ਸੀਐਮ ਬਣਨਾ ਸੀ। ਉਹ ਕਹਿੰਦਾ ਨਹੀਂ ਨਹੀਂ ਤੁਹਾਨੂੰ ਨਹੀਂ ਪਤਾ ਹੈਗਾ।
ਤੁਹਾਨੂੰ ਲੱਗਦਾ ਵੀ Amritpal Singh ਹੋਰਾਂ ਨੂੰ ਇਸ ਤਰ੍ਹਾਂ ਹੁਣ ਰਿਲੀਜ਼ ਵੀ ਕਰਨਗੇ?
ਨਹੀਂ, ਮੈਨੂੰ ਨਹੀਂ ਲੱਗਦਾ ਜੀ, ਕਿਉਂਕਿ ਜਿਹੜਾ ਕੌਮ ਗੁਲਾਮ ਹੁੰਦੀ ਹੈ ਨਾ, ਉਹਨੂੰ ਕਦੇ ਇਨਸਾਫ ਨਹੀਂ ਮਿਲਦਾ। ਜਿਵੇਂ ਅਮਿਤ ਸ਼ਾਹ ਨੇ ਬਿਆਨ ਦਿੱਤਾ ਸੀ ਵੀ ਜਿਹੜਾ ਪਛਤਾਵਾ ਨਹੀਂ ਕਰੂਗਾ ਉਹਨੂੰ ਛੱਡ ਛੱਡਾਂਗੇ ਨਹੀਂ, ਯਾਨੀ ਕਿ ਸਿੱਖਾਂ ਨੂੰ ਵੀ ਜਿਨ੍ਹਾਂ ਨੇ ਭਾਈ ਹਵਾਰਾ ਸਿੰਘ ਹਵਾਰਾ ਹੋ ਗਿਆ ਜੀ, ਜਗਤਾਰ ਸਿੰਘ ਤਾਰਾ ਹੋ ਗਿਆ ਤੇ ਭਿਉਰਾ ਹੋ ਗਿਆ, ਵੀ ਇਹ ਮਾਫੀ ਮੰਗ ਲੈਣ ਵੀ ਅਸੀਂ ਗਲਤ ਕੀਤਾ। ਕਿਉਂ ਮਾਫੀ ਮੰਗਣ ਬਈ? ਐਸੀ ਤਰ੍ਹਾਂ ਹੁਣ ਇਹ ਭਾਈ Amritpal Singh ਤੋਂ ਕਹਿ ਰਹੇ ਆ ਵੀ ਮਾਫੀ ਮੰਗੋ, ਉਹ ਕਰੇ ਅੰਦਰ ਖਾਤੇ। ਇਸੀ ਕਰਕੇ ਉਹਨੂੰ ਇਸ ਤਰ੍ਹਾਂ ਬਹੁਤ ਵੱਡੇ ਮੁਜਰਮ ਵਾਂਗ ਉੱਥੇ ਪੇਸ਼ ਕੀਤਾ ਗਿਆ, ਸਹੁੰ ਚੁਕਾਉਣੀ ਪਈ, ਇਹਨਾਂ ਦੀ ਮਜਬੂਰੀ ਸੀ।
ਸ਼ੰਭੂ ਮੋਰਚੇ ਦੇ ਨਾਲ ਜੁੜੀ ਹੋਈ ਇੱਕ ਅਹਿਮ ਖਬਰ ਲੋਕਾਂ ਦੇ ਕੰਨਾਂ ਦੇ ਵਿੱਚ ਤਾਂ ਪੈ ਗਈ। ਖਬਰ ਇਹ ਹੈ ਵੀ ਸ਼ੰਭੂ ਦੇ ਉੱਤੇ ਹਰਿਆਣਾ ਵਾਲੇ ਪਾਸੇ ਜਿਹੜੀ ਹਰਿਆਣਾ ਪੁਲਿਸ ਨੇ ਬਾਰਡਰ ਨੂੰ ਰੋਕਿਆ ਹੋਇਆ ਹੈ, ਉਸ ਨੂੰ ਖਾਲੀ ਕਰਨ ਦੇ ਹੁਕਮ Punjab ਐਂਡ ਹਰਿਆਣਾ ਹਾਈਕੋਰਟ ਨੇ ਸੁਣਾ ਦਿੱਤੇ ਨੇ। ਹਰਿਆਣਾ ਸਰਕਾਰ ਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ ਹੈ ਤੇ ਇੱਕ ਹਫ਼ਤੇ ਦੇ ਵਿੱਚ ਉਹ ਬਾਰਡਰ ਖਾਲੀ ਕਰਨ ਦੇ ਲਈ ਕਿਹਾ ਗਿਆ ਹੈ। ਸੋ ਇਸੇ ਦੇ ਉੱਤੇ ਗੱਲਬਾਤ ਕਰਾਂਗੇ ਵੀ ਹੁਣ ਜਦੋਂ ਬਾਰਡਰ ਖਾਲੀ ਕਰਨ ਦੇ ਲਈ ਕਹਿ ਦਿੱਤਾ ਗਿਆ ਤਾਂ ਕੀ ਹੁਣ ਕਿਸਾਨ ਵੀ ਫਿਰ ਸ਼ੰਭੂ ਖਾਲੀ ਕਰਕੇ ਵਾਪਸ ਆ ਜਾਣਗੇ ਜਾਂ ਫਿਰ ਕਿਸਾਨਾਂ ਨੇ ਕੋਈ ਨਵੀਂ ਰਣਨੀਤੀ ਜਿਹੜੀ ਹੈ ਘੜ ਲਈ ਹੈ। ਤਾਂ ਸਾਡੇ ਨਾਲ ਸ਼ੇਰੇ ਪੰਜਾਬ ਕਿਸਾਨ ਯੂਨੀਅਨ ਤੋਂ ਕਿਸਾਨ ਆਗੂ ਕੁਲਵਿੰਦਰ ਸਿੰਘ ਪੰਜੋਲਾ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਕਿਵੇਂ ਵੇਖਦੇ ਹੋ ਅੱਜ ਜਿਹੜਾ ਇਹ ਨਵੇਂ ਹੁਕਮ ਆਏ ਨੇ Punjab ਐਂਡ ਹਰਿਆਣਾ ਹਾਈਕੋਰਟ ਨੇ ਲੋਕਾਂ ਦੀਆਂ ਜਿਹੜੀਆਂ ਅਪੀਲਾਂ ਨੂੰ ਸੁਣਦੇ ਹੋਏ ਹਰਿਆਣਾ ਸਰਕਾਰ ਨੂੰ ਇੱਕ ਹਫ਼ਤੇ ਦਾ ਸਮਾਂ ਦਿੱਤਾ?
ਪਹਿਲਾਂ ਜਗਦੀਪ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, Punjabi lok channel ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ, ਇਹ ਤਾਂ ਜਿਹੜਾ ਵੀ ਕੋਈ ਲੀਡਰ ਉੱਠਦਾ ਜੀ, ਉਹ ਇੱਕ ਡੈਮੋਕ੍ਰੇਸੀ ਤੇ ਇੱਕ ਸੰਵਿਧਾਨ ਦੀ ਇੱਕ ਗੱਲ ਕਰਦਾ, ਪਰ ਅੱਜ ਤੱਕ ਸਾਨੂੰ ਇਹ ਨਹੀਂ ਸਮਝ ਲੱਗੀ ਵੀ ਉਹ ਕਿਹੜਾ ਸੰਵਿਧਾਨ ਹੈ ਜਿਹੜਾ ਕਹਿੰਦਾ ਵੀ ਸੜਕ ਤੇ ਬੈਰੀਕੇਡ ਲਾ ਦਿਓ, ਸੜਕਾਂ ਤੇ ਤੁਸੀਂ ਕਿੱਲਾਂ ਕੱਢ ਦਿਓ ਤੇ ਜੇ ਪੰਜਾਬ ਦੇ ਜਾਂ ਹਿੰਦੁਸਤਾਨ ਦੇ ਕਿਸਾਨ ਦਿੱਲੀ ਨੂੰ ਆਉਂਦੇ ਉਹਨਾਂ ਤੇ ਗੋਲੀਆਂ ਚਲਾ ਦਿਓ। ਚਲੋ ਅੱਜ ਮੈਂ ਸਤਿਕਾਰ ਕਰਦਾ ਕੋਰਟ ਦਾ ਵੀ, ਜਿਹਨੂੰ ਛੇ ਮਹੀਨੇ ਬਾਅਦ ਅੱਜ ਸਾਡੀ ਯਾਦ ਆਈ ਵੀ ਭਾਈ ਇਹ ਗਲਤ ਹੈ, ਸਰਕਾਰ ਨੇ ਬੈਰੀਕੇਡ ਲਾਏ ਵੇ ਜਿਹੜੇ, ਇਹਨਾਂ ਨੂੰ ਪੱਟਿਆ ਜਾਵੇ। ਸੋ ਹੁਣ ਦੇਖਦੇ ਆ ਵੀ ਹਰਿਆਣਾ ਸਰਕਾਰ ਉਹ ਬੈਰੀਕੇਡ ਕਦੋਂ ਪੱਟਦੀ। ਜਿਸ ਦਿਨ ਉਹ ਬੈਰੀਕੇਡ ਪੱਟ ਹੋ ਗਏ, ਸਾਡੇ ਆ ਟਰੈਕਟਰ ਟਰਾਲੀਆਂ ਤਿਆਰ ਹੈ ਜੀ, ਅਸੀਂ ਦਿੱਲੀ ਵੱਲ ਨੂੰ ਜਾਣਾ, ਦਿੱਲੀ ਵੱਲ ਕੂਚ ਕਰਾਂਗੇ। ਸਰਕਾਰ ਤੋਂ ਜਦੋਂ ਤੱਕ ਮੰਗਾਂ ਸਾਡੀਆਂ ਨਹੀਂ ਮੰਨ ਹੁੰਦੀਆਂ, ਜੋ ਵੀ ਜਾਂ ਸਰਕਾਰ ਇਹ ਕਹਿ ਦੇਵੇ ਵੀ ਤੁਹਾਡੀਆਂ ਮੰਗਾਂ ਨਜਾਇਜ਼ ਹੈ, ਅਸੀਂ ਮੀਟਿੰਗਾਂ ਦੇ ਵਿੱਚ ਵੀ ਕਿਹਾ ਵੀ ਭਾਈ ਸਾਨੂੰ ਇਹ ਲਿਖ ਕੇ ਦੇ ਦਿਓ ਵੀ ਤੁਹਾਡੀਆਂ ਜਿਹੜੀਆਂ ਮੰਗਾਂ ਹੈਗੀਆਂ ਉਹ ਨਜਾਇਜ਼ ਹੈ, ਮਜ਼ਦੂਰਾਂ ਪੱਖੀ ਨਹੀਂ ਹੈਗੀਆਂ, ਕਿਸਾਨਾਂ ਪੱਖੀ ਨਹੀਂ ਹੈਗੀਆਂ। ਨਾ ਤਾਂ ਸਰਕਾਰ ਲਿਖ ਕੇ ਦਿੰਦੀ ਹੈ, ਨਾ ਸਾਡੇ ਤੇ ਮੰਗਾਂ, ਨਾ ਕਹਿੰਦੀ ਵੀ ਹਾਂ ਮੈਂ ਇਹਨਾਂ ਦੇ ਹੱਕ 'ਚ ਹੈ। ਸਰਕਾਰ ਕਾਰਪੋਰੇਟ ਘਰਾਣਿਆਂ ਕੋਲ ਵਿਕੀ ਹੋਈ ਹੈ, ਕਿਉਂਕਿ ਫੰਡ ਲੈਣਾ ਇਲੈਕਸ਼ਨਾਂ ਦੇ ਵਿੱਚ ਕਰੋੜਾਂ ਅਰਬਾਂ ਰੁਪਈਆ। ਇਸ ਕਰਕੇ ਹੁਣ ਚਲੋ ਜੇ ਕੋਰਟ ਨੇ ਸਾਡੀ ਸੁਣੀ, ਅਸੀਂ ਧੰਨਵਾਦ ਕਰਦੇ ਕੋਰਟ ਦਾ। ਕਿਸ ਦਿਨ ਖੁੱਲ੍ਹਦਾ ਹੈ, ਉਸ ਤੋਂ ਬਾਅਦ ਅਸੀਂ ਕਿਵੇਂ ਦਿੱਲੀ ਨੂੰ ਕੂਚ ਕਰਨਾ ਹੈ ਉਹ ਅਸੀਂ ਮੀਟਿੰਗ ਕਰਕੇ ਉਸ ਤੋਂ ਬਾਅਦ ਲਾਗੂ ਕਰਾਂਗੇ, ਪਰ ਜਾਵਾਂਗੇ ਦਿੱਲੀ।
ਤੁਸੀਂ ਇੱਕ ਗੱਲ ਕਹੀ ਵੀ ਹੁਣ ਛੇ ਮਹੀਨੇ ਬਾਅਦ ਚਲੋ ਕੋਰਟ ਨੂੰ ਵੀ ਸਾਡੀ ਯਾਦ ਆਈ, ਜਦੋਂ ਇਹ ਹੈ ਹੀ ਗਲਤ ਸੀ ਤਾਂ ਇੱਕਦਮ ਐਕਸ਼ਨ ਜਾਂ ਇੱਕਦਮ ਹੁਕਮ ਅਜਿਹੇ ਕਿਉਂ ਨਹੀਂ ਸੁਣਾਏ ਜਾਂਦੇ? ਹਾਲਾਂਕਿ ਉੱਥੇ ਜ਼ਖਮੀ ਵੀ ਹੋ ਗਏ, ਅਸੀਂ ਇੱਕ ਵੀਰ ਵੀ ਗਵਾ ਲਿਆ, ਤਾਂ ਇਹ ਉਦੋਂ ਕਿਉਂ ਨਹੀਂ ਇਸ ਤਰ੍ਹਾਂ ਦੇ ਹੁਕਮ ਆਉਂਦੇ?
ਦੇਖੋ, ਮੈਂ ਇੱਕ ਬਹੁਤ ਵੱਡਾ ਬਿਆਨ ਦੇਣ ਲੱਗਿਆ। ਇਹ ਜਿਹੜੀਆਂ ਸਾਡੀਆਂ ਕੋਰਟਾਂ ਏ ਉਹ ਨਿਰਪੱਖ ਹੋਣੀਆਂ ਚਾਹੀਦੀਆਂ, ਰਾਜਨੀਤੀ ਤੋਂ ਇੱਕ ਵੱਖ ਹੋਣੀਆਂ ਚਾਹੀਦੀਆਂ। ਪਰ ਮੈਨੂੰ ਅਫਸੋਸ ਹੈ ਕਿ ਹਿੰਦੁਸਤਾਨ ਦੀਆਂ ਜਿਹੜੀਆਂ ਕੋਰਟਾਂ ਉਹ ਵੀ ਰਾਜਨੀਤੀ ਦੇ ਅਧੀਨ ਹੈ, ਕਿਤੇ ਨਾ ਕਿਤੇ ਜੱਜ ਵੀ ਦਬਾਅ 'ਚ ਹੈ। ਜੇ ਜੱਜ ਦਬਾਅ 'ਚ ਨਾ ਹੁੰਦੇ ਤਾਂ ਜਿਵੇਂ ਸ਼ੁਭਕਰਨ ਦੇ ਗੋਲੀ ਵੱਜੀ ਉਸੇ ਟਾਈਪ ਐਕਸ਼ਨ ਲੈ ਕੇ ਉਸ ਟਾਈਮ ਪੁਲਿਸ ਤੇ ਕੋਈ ਨਾ ਕੋਈ ਪਰਚਾ ਜਾਂ ਸਰਕਾਰ ਤੇ ਪਰਚਾ ਮੁੱਖ ਮੰਤਰੀ ਖੱਟਰ ਤੇ ਹੋਣਾ ਚਾਹੀਦਾ ਸੀ। ਹੁਣ ਜਦੋਂ ਬਿਆਨ ਆਇਆ ਸ਼ੁਭਕਰਨ ਦਾ, ਕਹਿੰਦੇ ਵੀ ਜਿਹੜੀ ਗੋਲੀ ਬੰਦੂਕ ਨਾਲ ਗੋਲੀ ਚੱਲੀ ਹੈ ਉਹ ਫੌਜ ਕੋਲ ਹੈ ਹੀ ਨਹੀਂ। ਹੁਣ ਦੱਸੋ ਜੀ, ਇਹਦਾ ਮਤਲਬ ਉਹ ਸਿੱਧਾ ਸਹਿ ਕਰਨਾ ਚਾਹੁੰਦਾ ਵੀ ਕਿਸਾਨਾਂ ਨੇ ਹੀ ਆਪਣਾ ਮੁੰਡਾ ਮਾਰਤਾ, ਅਸੀਂ ਆਪੇ ਸਾਨੂੰ ਹੀ ਕਾਤਲ ਕੋਰਟ ਸਾਬਤ ਕਰਨਾ ਚਾਹੁੰਦੀ ਹੈ ਕਿ ਉਹ ਦੋਸ਼ੀ ਨੂੰ ਫੜੋ ਜਿਹਨੇ ਉਹ ਗੋਲੀ ਚਲਾਈ ਹੈ, ਕਿਹਦੇ ਕੋਲ ਹੈ। ਦੇਖੋ ਇਹ ਕੋਰਟਾਂ ਦਾ ਕੰਮ ਹੁੰਦਾ, ਉੱਥੇ ਤੇ ਜਦੇ ਨੋਟੀਫਿਕੇਸ਼ਨ ਜਾਰੀ ਕਰਦੇ ਵੀ ਉਸ ਨੂੰ ਫੜੋ, ਮੁਲਾਜ਼ਮ ਨੇ ਕਿਹੜੇ ਨੇ ਗੋਲੀ ਚਲਾਈ ਹੈ। ਪਰ ਉਹ ਉਲਟਾ ਉਹ ਕਹਿੰਦੇ ਹੁਣ ਅਸੀਂ ਇਹਦਾ ਰੋਕ ਕਰਾਂਗੇ ਜੇ ਉਹ ਫਲਾਣਾ। ਪਰ ਕੋਰਟਾਂ ਵੀ ਸਾਡੇ ਹਿੰਦੁਸਤਾਨ ਦੀਆਂ ਕਿਤੇ ਨਾ ਕਿਤੇ, ਮੈਂ ਜੋ ਮਰਜ਼ੀ ਕਰੇ ਸਾਡੇ ਤੇ ਪਰਚਾ ਕਰੇ, ਐਨ ਐਸ ਏ ਲਾਵੇ, ਕਿਉਂਕਿ ਐਨ ਐਸ ਏ ਲਾਉਣਾ ਸਿੱਖਾਂ ਤੇ ਇਹਨਾਂ ਨੂੰ ਕੋਈ ਬਹੁਤਾ ਦੂਰ ਨਹੀਂ। ਜਿਵੇਂ ਜਮਨਾ ਨਗਰ ਦਾ, ਸੌਰੀ ਗੰਗਾ ਨਗਰ ਦਾ ਸਾਡਾ ਇੱਕ ਸਿੱਖ ਭਰਾ ਬੋਲਦਾ ਸੀ, ਉਹ ਤੇ ਐਨ ਐਸ ਏ ਲਾਤੀ ਅੱਜ। ਲੋਕਾਂ ਨੇ ਦੋ ਲੱਖ ਨਾਲ ਜਿਤਾਇਆ ਵਾ ਭਾਈ Amritpal Singh, ਉਹ ਤੇ ਐਨ ਐਸ ਏ ਉਹਨੂੰ ਸਹੁੰ ਚੁਕਾਉਣ ਵਾਸਤੇ ਵੀ ਲੁਕੋ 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 ਕੇ ਲਿਆਏ।
ਮੇਜਰ ਇੱਕ ਬਹੁਤ ਬੋਲਦਾ, ਉਹਦੇ ਤੇ ਕੋਈ ਨਹੀਂ ਲੱਗਦਾ ਜੀ, ਉਹ ਮੇਜਰ ਜਿਹੜਾ।
ਦੇਖੋ ਤੁਸੀਂ ਸਿੱਧਾ ਲਾਓ, ਮੈਂ ਸਾਡੇ ਜਥੇਬੰਦੀ ਦੇ ਵਿੱਚ ਹਿੰਦੂ ਵੀ ਹੈ, ਸਾਡੇ ਭਰਾ ਹੈ, ਮੁਸਲਮਾਨ ਵੀ ਹੈ, ਸਿੱਖ ਵੀ ਹੈ, ਅਸੀਂ ਰਲ ਮਿਲ ਕੇ ਰਹਿੰਦੇ ਹਾਂ। ਸ਼ੰਭੂ ਬਾਰਡਰ ਤੇ ਚਲੇ ਜਾਓ, ਪਹਿਲਾਂ ਦਿੱਲੀ ਤੇ ਲਾ ਲਓ। ਅੱਜ ਜਿਹੜਾ ਵੀ ਕੋਈ ਉੱਠਦਾ ਚੱਕਰਾ ਜਾਂ ਕੋਈ ਸ਼ਿਵ ਸੈਨਾ ਬਣਾ ਕੇ ਸਿੱਖਾਂ ਦੇ ਖਿਲਾਫ, ਅੱਜ ਇੱਕ ਪਰਸੋਂ ਫੇਰ ਬੋਲ ਰਿਹਾ ਤਾਂ ਇਹਨਾਂ ਨੇ ਕੁੜੀਆਂ ਨੂੰ ਐਂ ਕਰ ਦਾਂਗੇ, ਯੋ ਕਰ ਦਾਂਗੇ। ਚੱਲ ਜੇ ਕੋਰਟ ਤੇ ਪੁਲਿਸ ਪ੍ਰਸ਼ਾਸਨ ਇਹਨਾਂ ਤੇ ਸਖਤ ਟਿੱਪਣੀ ਕਰੇ, ਜੇ ਮੈਂ ਕਿਸੇ ਦੇ ਧੀ ਭੈਣ ਦੇ ਖਿਲਾਫ ਬੋਲਾਂ, ਕਿਸੇ ਧਰਮ ਦੇ ਖਿਲਾਫ ਬੋਲਾਂ, ਮੇਰੇ ਤੇ ਪਰਚਾ ਕਰੋ, ਮੈਨੂੰ ਚੱਕੋ ਜੇਲ੍ਹ 'ਚ ਸਿੱਟੋ, ਗਾਹਾਂ ਨੂੰ ਕਿਸੇ ਦੀ ਹਿੰਮਤ ਨਾ ਪਵੇ। ਪਰ ਇਹ ਇਹਨਾਂ ਨੂੰ ਸ਼ਹਿ ਮਿਲਦੀ ਹੈ। ਹੁਣ ਤੁਸੀਂ ਇੱਕ ਦੇਖ ਲਓ, ਇੱਥੋਂ ਗੁਲਾਮੀ ਦਾ ਅਹਿਸਾਸ ਹੁੰਦਾ ਵੀ ਅਸੀਂ ਇੱਥੇ ਗੁਲਾਮ ਹੈ। ਮੈਂ ਠੋਕ ਕੇ ਕਹਿਣਾ ਕਿ ਸਿੱਖ ਹਿੰਦੁਸਤਾਨ ਦੇ ਵਿੱਚ ਗੁਲਾਮ ਹੈ, ਇੱਕ ਪਿੰਜਰੇ ਦੀ ਤੋਤੇ ਦੀ ਤਰ੍ਹਾਂ ਹੈ ਜਿਹੜਾ ਰੌਲਾ ਪਾ ਸਕਦਾ ਏ, ਪਰ ਉਹਦੀ ਕੋਈ ਸੁਣਵਾਈ ਨਹੀਂ। ਆਖਰ ਉਹਨੂੰ ਜਾਂ ਜੇਲ੍ਹ ਹੈ ਜਾਂ ਉਹ ਮਰੂਗਾ। ਉਹ ਕਿਉਂ? ਇੱਕ ਚੱਕਰੇ ਜਿਹੇ ਤੇ ਤੁਸੀਂ ਦੇਖਿਆ ਹੋਣਾ ਹਮਲਾ ਹੋਇਆ, ਉਹ ਕਿਸੇ ਨੇ ਉਹਦੀ ਤਹਿਕੀਕਾਤ ਨਹੀਂ ਕਰੀ ਕਿ ਹਮਲਾ ਹੋਇਆ ਕਿਉਂ। ਸਿਰਫ ਗਵਰਨਰ ਤੱਕ ਪਹੁੰਚ ਗਿਆ ਯਾਰ ਉਹਦੀ ਪੁੱਛਤਾਛ ਵਾਸਤੇ। ਕਿਉਂ? ਕਿਉਂਕਿ ਉਹ ਹਿੰਦੂ ਦਾ। ਸਾਡੇ ਸਿੱਖ ਮੁੰਡੇ ਰੋਜ਼ ਬਾਰਡਰਾਂ ਤੇ ਇੱਕ ਲਾਸ਼ ਆਉਂਦੀ ਹੈ, ਗਵਰਨਰ ਉੱਥੇ ਕਿਉਂ ਨਹੀਂ ਗਿਆ ਬਈ?
ਉਹ ਹਿੰਦੁਸਤਾਨ ਵਾਸਤੇ ਮਰ ਰਹੇ ਹੈ। ਮੈਂ ਇਹ ਦੇਖ, ਆਰ ਐਸ ਐਸ ਅੱਜ ਐਡੀ ਸਾਡੇ ਪੰਜਾਬ ਤੇ ਹਿੰਦੁਸਤਾਨ ਤੇ ਹਾਵੀ ਹੋ ਗਈ। ਮੇਰੀ ਲੋਕਾਂ ਨੂੰ ਅਪੀਲ ਹੈ ਕਿ ਜਾਗੋ, ਏਕਾ ਕਰੋ। ਸਾਰੇ ਹਿੰਦੂ ਭਰਾ ਨੂੰ, ਮੁਸਲਮਾਨ ਵੀਰਾਂ ਨੂੰ ਕਹਿਣਾ, ਇੱਕ ਝੰਡੇ ਹੇਠ ਆਪਾਂ ਇਕੱਠੇ ਹੋਈਏ, ਇਹ ਆਰ ਐਸ ਐਸ ਤੋਂ ਅਸੀਂ ਖਹਿੜਾ ਛੁਡਾਈਏ, ਨਹੀਂ ਸਾਡੇ ਬਹੁਤ ਇਸ ਤੋਂ ਵੀ ਮਾੜੇ ਦਿਨ ਆਉਣ ਵਾਲੇ ਆ।
ਤਾਂ ਬਿਲਕੁਲ ਜਿਹੜੀਆਂ ਤੁਸੀਂ ਗੱਲਾਂ ਕਹਿੰਦੇ ਹੋ, ਪਰ ਸਾਡੇ ਕਈ ਸਿੱਖ ਭਰਾ ਵੀ ਆ, ਹੁਣ ਤੁਸੀਂ ਬੋਲ ਰਹੇ ਹੋ ਆਪਣੀ ਜਥੇਬੰਦੀ ਦੇ ਵੱਲੋਂ ਵੀ ਬੋਲ ਰਹੇ ਹੋ, ਸਾਡੇ ਕਿਸਾਨ ਵੀਰ ਵੀ ਆ, ਉਹ ਕਹਿੰਦੇ ਵੀ ਇਹੋ ਜਿਹੇ ਲੋਕ ਐ ਤੁਹਾਡੇ ਵਰਗੇ ਜਿਨ੍ਹਾਂ ਨੂੰ ਕਿਹਾ ਜਾਂਦਾ ਜੀ ਵੀ ਉਹ ਜਿਹੜੇ ਆਹ ਹਾਲਾਤ ਬਣਾਉਂਦੇ ਆ ਅਜਿਹੇ ਬਿਆਨ ਦੇ ਕੇ।
ਨਹੀਂ, ਕਿਸੇ ਸਿੱਖ ਦਾ ਬਿਆਨ ਦੇਖਿਆ ਅੱਜ ਤੱਕ ਜੀ ਤੁਸੀਂ ਵੀ ਕਿਸੇ ਸਿੱਖ ਨੇ ਕਿਹਾ ਹੋਵੇ ਇਹਨਾਂ ਨੂੰ ਮਾਰ ਦਿਓ ਜੀ, ਇਹ ਫਲਾਣਾ, ਇਹ ਧਮਕਾਣਾ ਏ? ਉਹ ਸੂਰੀ ਬੋਲੇ ਕਰਦਾ ਸੀ ਦੋ ਪਰਸੈਂਟ ਹੈ ਕੁਚਲ ਦੋ, ਇਹਨਾਂ ਨੇ ਤੀਵੀਆਂ ਚੱਕ ਲਿਆਓ। ਅੱਜ ਇਹ ਬੋਲਣ ਲੱਗ ਗਿਆ, ਇੱਕ ਦੋ ਹੋਰ ਹੈ। ਜੇ ਪੁਲਿਸ ਨੇ ਤਾਂ ਚੰਗੀ ਚੰਗੀ ਤਰ੍ਹਾਂ ਉਹ ਕਰੇ। ਹਾਂ, ਜਿਹੜਾ ਤੁਸੀਂ ਗੱਲ ਕਰੀ ਸਿੱਖਾਂ ਦੀ, ਮੇਰੇ ਹਿਸਾਬ ਦੇ ਵਿੱਚ ਸੱਤਰ ਪਰਸੈਂਟ ਸਾਡੇ 'ਚ ਸਿੱਖ ਜਿਹੜੇ ਦੇਖਣ ਨੂੰ ਲੱਗਦੇ ਆ, ਪਰ ਉਹ ਆਰ ਐਸ ਐਸ ਨੇ ਤਿਆਰ ਕਰਕੇ ਸਾਡੇ 'ਚ ਵਿੱਚ ਵਾੜਤੇ। ਉਹ ਭੁਲੇਖਾ ਤਾਂ ਪੈਂਦਾ ਏ। ਮੇਰੀ ਇੱਕ ਬੇਨਤੀ ਹੈ ਇਹਨਾਂ ਨੂੰ ਵੀ ਚੁਰਾਸੀ ਦਾ ਇਤਿਹਾਸ ਦੇਖ ਲਓ, ਦਿੱਲੀ ਦੇ ਵਿੱਚ ਕਿਸੇ ਨੇ ਇਹ ਨਹੀਂ ਦੇਖਿਆ ਹੈਗਾ ਵੀ ਇਹ ਕਿਹੜੇ ਧਰਮ ਨੂੰ ਮੰਨਦਾ ਏ, ਸਿਰਫ ਸਿਰ ਤੇ ਪੱਗ ਦੇਖੀ, ਸਿਰਫ ਹੱਥ 'ਚ ਕੜਾ ਦੇਖਿਆ, ਅਗਲੇ ਨੇ ਜਿਉਂਦਾ ਫੂਕਤਾ। ਮੇਰੀ ਇਹਨਾਂ ਨੂੰ ਬੇਨਤੀ ਹੈ ਕਿ ਹੁਣ ਵੀ ਬਾਜ ਆ ਜਾਓ, ਇਹ ਇਹਨਾਂ ਦੇ ਬਾਣੇ ਬੂਣਿਆਂ ਨੂੰ ਛੱਡ ਕੇ ਜਿਹੜੇ ਧਰਮ 'ਚ ਤੁਸੀਂ ਹੈਗੇ ਉਹ ਧਰਮ 'ਚ ਨਿਰਪੱਖ ਰਹੋ, ਨਹੀਂ ਤੁਹਾਨੂੰ ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਮੌਤ ਆਉਣੀ ਹੈ, ਕਿਉਂਕਿ ਉੱਧਰ ਨੂੰ ਜਾਓਗੇ ਉਹਨਾਂ ਨੇ ਕੁੱਟਣਾ, ਪਿੱਛੇ ਨੂੰ ਆਓਗੇ ਜਿਹੜੇ ਤੁਹਾਡੇ ਭਰਾ ਉਹਨਾਂ ਨੇ ਕੁੱਟਣਾ। ਇਸ ਕਰਕੇ ਆਪਣੇ ਆਪਣੇ ਧਰਮ ਦੇ ਵਿੱਚ ਰਹੋ, ਕਿਸੇ ਦੇ ਖਿਲਾਫ ਬੋਲਣਾ ਨਾ ਪਵੇ ਸਾਨੂੰ। ਕਿਉਂ ਬੋਲਦੇ ਆ? ਸਿਰਫ ਸਿਕਿਉਰਟੀਆਂ ਵਾਸਤੇ। ਸਰਕਾਰ ਇਹਨਾਂ ਨੂੰ ਸਿਕਿਉਰਟੀ ਦਿੰਦੀ ਹੈ। ਹੁਣ ਮੈਨੂੰ ਧਮਕੀ ਆ ਗਈ ਸੀ ਵੀ ਤੈਨੂੰ ਮਾਰ ਦੇਣਾ, ਮੈਂ ਇੱਕ ਸਿੱਖ ਹੋਣ ਨਾਤੇ ਮੈਨੂੰ ਕਿਹਨੇ ਪੁੱਛਿਆ? ਕਿਸੇ ਨੇ ਕੋਈ ਸਿਕਿਉਰਿਟੀ ਨਹੀਂ ਦਿੱਤੀ, ਕਿਸੇ ਨੇ ਮੈਨੂੰ ਮੁੜ ਕੇ ਪੁੱਛਿਆ ਨਹੀਂ ਵੀ ਹਾਂ ਭਾਈ ਉਹ ਬੰਦਾ ਫੜ ਲਿਆ ਜਾਂ ਕਿਆ ਕਰਿਆ। ਪਰ ਜਦ ਕੋਈ ਹਿੰਦੂ ਬੋਲਦਾ ਇਹੋ ਜਿਹਾ ਲੀਡਰ ਸ਼ਿਵ ਸੈਨਾ ਦਾ, ਅਖੌਤੀ ਸ਼ਿਵ ਸੈਨਾ ਵਾਲਾ, ਆਮ ਹਿੰਦੂ ਨੂੰ ਨਹੀਂ ਮਿਲਦੀ, ਜਿਹੜਾ ਪੰਜਾਬੀ ਹੈ, ਜਿਹੜਾ ਅਖੌਤੀ ਸ਼ਿਵ ਸੈਨਾ ਵਾਲਾ ਬੋਲਦਾ ਉਹਨੂੰ ਜਿਹੜੇ ਸਿਕਿਉਰਿਟੀ ਮਿਲ ਜਾਂਦੀ ਹੈ। ਉੱਥੇ ਗਵਰਨਰ ਵਰਗਾ ਹੀ ਪਹੁੰਚ ਜਾਂਦਾ ਹੈ, ਉੱਥੇ ਆਈ ਜੀ ਵੀ ਬਿਆਨ ਦੇ ਦਿੰਦਾ ਹੈ। ਕਿਉਂ? ਕਿਉਂਕਿ ਆਰ ਐਸ ਐਸ ਐਡੀ ਅੱਜ ਹਾਵੀ ਹੋ ਗਈ ਨਾ, ਇਹਦੇ ਬਾਰੇ ਪੰਜਾਬੀਆਂ ਨੂੰ ਸੋਚਣਾ ਪਊਗਾ।
ਮੈਂ ਫੇਰ ਬਾਈ ਉੱਥੇ ਆਉਂਦਾ ਇਸ ਹਾਈ ਕੋਰਟ ਦੇ ਹੁਕਮਾਂ ਤੇ। ਤੁਸੀਂ ਕਿਹਾ ਹੁਣ ਅਸੀਂ ਫੇਰ ਭਾਈ ਟਰੈਕਟਰ ਤਿਆਰ ਕਰ ਲਏ ਜੀ, ਅਸੀਂ ਤਾਂ ਫੇਰ ਉੱਧਰ ਨੂੰ ਕੂਚ ਕਰ ਲੈਣੀ। ਹਰਿਆਣੇ ਨੂੰ ਆਰਡਰ ਹੋਇਆ, ਦਿੱਲੀ ਨੂੰ ਨਹੀਂ ਹੋਏ। ਦਿੱਲੀ ਦੀ ਇੱਕ ਵੀਡੀਓ ਮੇਰੇ ਕੋਲ ਆਈ ਸੀਗੀ ਆਡੀਓ, ਉਹ ਦੱਸ ਰਹੇ ਸੀ ਵੀ ਜਦੋਂ ਕਿਸਾਨਾਂ ਨੇ ਆਉਣਾ ਆਪਾਂ ਛਿੱਲਣੇ ਕਿਵੇਂ ਆ, ਕਟਾਪਾ ਕਿਵੇਂ ਕਰਨਾ, ਮਤਲਬ ਕਿ ਉੱਥੇ ਉਹ ਤਾਂ ਦਿੱਲੀ ਵਾਲੇ ਤਾਂ ਜੀ ਹੋਰ ਵੀ ਸਖਤ ਹੋਏ ਪਏ ਆ।
ਦੇਖੋ, ਗੱਲ ਸਾਫ਼ ਜੀ ਹੈ, ਇਹਨਾਂ ਨੇ ਸਾਨੂੰ ਇੱਥੇ ਮਾਰਿਆ ਸ਼ੰਭੂ ਬਾਰਡਰ ਤੇ, ਸਾਡੇ ਹੀ ਪੰਜਾਬ 'ਚ ਸਾਨੂੰ ਮਾਰਿਆ। ਅਸੀਂ ਦਿੱਲੀ ਜਾਵਾਂਗੇ, ਇਸ ਤੋਂ ਹਿੰਦੁਸਤਾਨ ਦਾ ਦੋਗਲਾ ਚਿਹਰਾ ਪੂਰੇ ਵਰਲਡ ਦੇ ਸਾਹਮਣੇ ਆ ਜਾਊਗਾ। ਜੇ ਮੇਰੇ ਮਰੇ ਨਾਲ ਸਾਡੇ ਭਰਾ ਪਿੱਛੇ ਆਜ਼ਾਦ ਹੁੰਨੇ ਆ, ਜੇ ਮੇਰੇ ਜੇਲ੍ਹ ਜਾਣ ਨਾਲ ਇਹ ਜਾਗਰੂਕ ਹੁੰਨੇ ਆ, ਤਾਂ ਮੈਂ ਤਿਆਰ ਹਾਂ ਮਰਨ ਨੂੰ ਵੀ, ਜੇਲ੍ਹ ਜਾਣ ਨੂੰ ਵੀ। ਇਸ ਕਰਕੇ ਜਿਹੜੇ ਉਹ ਆਰ ਐਸ ਐਸ ਦੇ ਟੱਟੂ ਇਹੋ ਜਿਹੇ ਗੱਲਾਂ ਕਰਦੇ ਆ, ਉਹਨਾਂ ਨੂੰ ਦੇਖ ਲਾਂਗੇ ਜਦੋਂ ਜਾਵਾਂਗੇ। ਸਾਨੂੰ ਗੋਲੀ ਮਾਰਨੀ ਇੱਥੇ ਵੀ ਤਾਂ ਮਾਰੀਆਂ, ਉੱਥੇ ਮਾਰ ਦੇਣਗੇ। ਅਸੀਂ ਤਾਂ ਆਪ ਚਾਹੁੰਦੇ ਸਾਨੂੰ ਇੱਕ ਦਿਨ ਯਾਰ ਮਾਰ ਦਿਓ ਤੁਸੀਂ, ਯਾਰ ਪੰਜਾਬ ਤੇ ਰਾਜ ਕਰ ਲਓ, ਮਾਰ ਦਿਓ ਜਿਹੜੇ ਬੋਲਣੇ ਵਾਲੇ ਆ।
ਕਿਉਂਕਿ ਸੱਤਰ ਪਰਸੈਂਟ ਤੁਸੀਂ ਗੁਲਾਮ ਬਣਾ ਲਏ, ਜਿਹੜੇ ਤੀਹ ਪਰਸੈਂਟ ਰਹਿ ਗਏ ਉਹਨਾਂ ਨੂੰ ਕਰ ਦਿਓ, ਮਾਰ ਦਿਓ ਤੁਸੀਂ। ਅਸੀਂ ਆਵਾਂਗੇ ਦਿੱਲੀ, ਜੋ ਉਹਨਾਂ ਨੇ ਕਰਨਾ, ਜੋ ਉਹਨਾਂ ਦੀ ਮਰਜ਼ੀ ਹੈ ਉਹ ਸਾਡੇ ਨਾਲ ਕਰ ਲੈਣ, ਪਰ ਅਸੀਂ ਆਪਣੇ ਹੱਕ ਮੰਗਣ ਜਾ ਰਹੇ ਹਾਂ। ਅਸੀਂ ਉਹ ਨੌਜਵਾਨਾਂ ਦੀ ਗੱਲ ਕਰਾਂਗੇ ਜਿਨ੍ਹਾਂ ਨੂੰ ਜਿਤਾਇਆ ਲੋਕਾਂ ਨੇ, ਇਹਨਾਂ ਨੇ ਜੇਲ੍ਹ 'ਚ ਸਿੱਟਿਆ ਵਾ। ਅਸੀਂ ਗੱਲ ਕਰਾਂਗੇ ਨਵਦੀਪ ਜਲਵੇੜੇ ਦੀ, ਜਿਹਦਾ ਕੋਈ ਕਸੂਰ ਹੀ ਨਹੀਂ, ਜਿਹਨੂੰ ਜੇਲ੍ਹ 'ਚ ਠੱਕਿਆ ਪਿਆ। ਸਤਾਰਾਂ ਤਰੀਕ ਨੂੰ ਅਸੀਂ ਹਰਿਆਣੇ 'ਚ ਇਕੱਠ ਕਰਨ ਲੱਗੇ ਹੋਏ ਹਾਂ, ਅੰਬਾਲੇ ਐਸਐਸਪੀ ਦਫ਼ਤਰ ਦੇ ਮੂਹਰੇ ਘਿਰਾਓ ਕਰਾਂਗੇ। ਉਹਨਾਂ ਦੀ ਗੱਲ ਕਰਾਂਗੇ ਅਸੀਂ ਵੀ ਉਸ ਮੁੰਡੇ ਦਾ ਕਸੂਰ ਕੀ ਹੈ, ਹਰਨੀਸ਼ ਖਟਕਲ, ਉਹਦਾ ਕਸੂਰ ਕੀ ਹੈ।
ਪਰ ਉਹਦੇ ਨਾਲ ਵੀ ਬਾਈ ਕਿਸਾਨ ਖੜੇ ਨਹੀਂ ਹੈਗੇ। ਨਵਦੀਪ ਦੀ ਜੇ ਆਪਾਂ ਗੱਲ ਕਰੀਏ ਤਾਂ ਨਵਦੀਪ ਦਾ ਜਦੋਂ ਸਾਹਮਣੇ ਵੀਡੀਓ ਆਉਂਦੀ ਆ, ਆਡੀਓ, ਵੀ ਭਾਈ ਉਹਦੇ ਨਾਲ ਤਸ਼ੱਦਦ ਹੋ ਰਿਹਾ, ਇਹ ਹੋ ਰਿਹਾ, ਉਦੋਂ ਆਏ ਆ ਕਿਸਾਨ, ਉਸ ਤੋਂ ਪਹਿਲਾਂ ਤਾਂ ਕੋਈ ਨਹੀਂ ਜ਼ਿਆਦਾ ਆਏ ਜੀ।
ਦੇਖੋ, ਜਿਹੜਾ ਹਰਿਆਣੇ ਦਾ ਕਿਸਾਨ ਹੈ ਉਹ ਉਦੋਂ ਜਾਗਰੂਕ ਹੁੰਦਾ ਜਦੋਂ ਅਸੀਂ ਹਰਿਆਣੇ 'ਚ ਵੜਾਂਗੇ, ਕਿਉਂਕਿ ਅੱਜ ਦਾ ਜਿਹੜਾ ਮੀਡੀਆ ਹੈ, ਤੁਹਾਡੇ ਪੰਜ ਸੱਤ ਮੀਡੀਆ ਨੂੰ ਛੱਡ ਕੇ ਸਾਰਾ ਮੀਡੀਆ ਮੋਦੀ ਸਰਕਾਰ ਦਾ ਆਓ ਭਗਤ 'ਚ ਲੱਗਿਆ ਵਾ। ਮੀਡੀਆ ਦਿਖਾ ਹੀ ਨਹੀਂ ਰਿਹਾ, ਮੀਡੀਆ ਸਾਨੂੰ ਹੀ ਅੱਤਵਾਦੀ ਪੰਜਾਬ ਦਾ ਅੰਦੋਲਨ ਕਹਿ ਕੇ ਦਿਖਾ ਰਿਹਾ। ਜਦੋਂ ਆ ਸ਼ੁਕਰ ਹੈ ਹੁਣ ਕੋਰਟ ਨੇ ਕਹਿ ਦਿੱਤਾ ਖੁੱਲਣਗੇ, ਅਸੀਂ ਹਰਿਆਣੇ 'ਚ ਜਾਵਾਂਗੇ, ਵੜਾਂਗੇ, ਉਸ ਤੋਂ ਬਾਅਦ ਹਰਿਆਣਾ ਨਵਦੀਪ ਦੇ ਨਾਲ ਖੜੂਗਾ, ਹਿੱਕ ਠੋਕ ਕੇ ਖੜੂਗਾ, ਔਰ ਨਵਦੀਪ ਨੂੰ ਅਸੀਂ ਬਾਇੱਜ਼ਤ ਛੁਡਵਾ ਕੇ ਲੈ ਕੇ ਆਵਾਂਗੇ।
ਤਾਂ ਹੁਣ ਇਸ ਗੱਲ ਦੇ ਉੱਤੇ ਬਜਿੱਦ ਹੈ, ਤੇ ਇਹ ਤੁਹਾਡਾ ਆਪਣਾ ਹੀ ਬਿਆਨ ਹੈ ਕਿ ਤੁਹਾਡੀ ਸਲਾਹ ਵੀ ਆਪਸ ਦੇ ਵਿੱਚ ਹੋ ਗਈ ਆ ਹੁਣ ਕਿਸਾਨ ਜਥੇਬੰਦੀਆਂ ਦੀ?
ਨਹੀਂ, ਦੇਖੋ ਮੀਟਿੰਗ ਹੈ ਸਾਡੀ ਕੱਲ੍ਹ ਨੂੰ, ਹਾਂ, ਇਸ ਵਿਸ਼ੇ ਤੇ।
ਅੱਛਾ,
ਇਹ ਮੇਰਾ ਹਜਾ ਆਪਣੀ ਜਥੇਬੰਦੀ ਵੱਲੋਂ ਹੈ ਵੀ ਅਸੀਂ ਜਾਵਾਂਗੇ, ਠੀਕ ਹੈ। ਇਹ ਨਹੀਂ ਹੈਗਾ ਜੇ ਅਸੀਂ ਪਿੱਛੇ ਨੂੰ ਮੁੜਦੇ ਹਾਂ ਇਹਦਾ ਮਤਲਬ ਅਸੀਂ ਹਾਰ ਮੰਨ ਲਈ ਆਪਣੀ। ਅਸੀਂ ਮੀਟਿੰਗ ਦੇ ਵਿੱਚ ਪਾਸ ਕਰਾਂਗੇ ਵੀ ਜਾਣਾ ਏ, ਪਿੱਛੇ ਨੂੰ ਨਹੀਂ ਮੁੜਨਾ ਅੱਗੇ।
ਬਾਕੀ ਜਥੇਬੰਦੀਆਂ ਤਾਂ ਅਜੇ ਵੀ ਤੁਹਾਨੂੰ ਕਹਿ ਦਿੰਦੀਆਂ ਵੀ ਭਾਈ ਇਹ ਤੁਸੀਂ ਗਲਤ ਸਟੈਪ ਚੁੱਕਿਆ ਹੋਇਆ, ਤੁਸੀਂ ਵੀ ਤਾਂ ਆਪਸ 'ਚ ਇਕੱਠੇ ਨਹੀਂ ਹੈਗੇ।
<laughs> ਦੇਖੋ, ਉਹ ਕਾਮਰੇਡ ਹੈ ਜਿਹੜੇ ਆ ਗੱਲ ਕਹਿੰਦੇ, ਉਹ ਕਾਮਰੇਡ ਹੈ ਦਿੱਲੀ ਦੇ ਭਗੌੜੇ। ਜੇ ਉਹ ਕਾਮਰੇਡ ਦਿੱਲੀ ਤੋਂ ਨਾ ਭੱਜਦੇ ਤਾਂ ਅੱਜ ਸਾਨੂੰ ਆਹ ਦੁਬਾਰੇ ਧਰਨਾ ਲਾਉਣਾ ਪੈਂਦਾ? ਜੇ ਉਸ ਟਾਈਮ ਨੋਟੀਫਿਕੇਸ਼ਨ ਲਿਖ ਕੇ ਲੈ ਕੇ ਆਉਂਦੇ ਮੋਦੀ ਸਾਹਿਬ ਤੋਂ ਵੀ ਭਾਈ ਲਿਖ ਕੇ ਦੇ, ਅਸੀਂ ਤਾਂ ਘਰ ਨੂੰ ਜਾਣਾ ਏ, ਤਾਂ ਕਿ ਅੱਜ ਸਾਡਾ ਸ਼ੁਭਕਰਨ ਸ਼ਹੀਦ ਹੁੰਦਾ, ਤਾਂ ਕਿ ਸਾਡੇ ਨਵਦੀਪ ਜਲਵੇੜੇ ਵਰਗੇ ਨੂੰ ਦੁਬਾਰਾ ਜੇਲ੍ਹਾਂ ਕੱਟਣੀਆਂ ਪੈਂਦੀਆਂ।
ਤੁਸੀਂ ਉਹ ਜਥੇਬੰਦੀਆਂ ਜਿਹੜੀਆਂ ਨਹੀਂ ਇਸ ਪੱਖ 'ਚ ਵੀ ਦਿੱਲੀ ਤੇ ਅਜੀ ਨਹੀਂ ਆਉਣਾ, ਲਖੀਮਪੁਰ ਖੀਰੀ ਦੇ ਜਾਂ ਹੋਰ ਚੀਜ਼ਾਂ ਲਿਖਤੀ ਨਹੀਂ ਹੁੰਦਾ, ਤੁਸੀਂ ਉਹ ਨਾ ਆਉਂਦੇ, ਤੁਸੀਂ ਵੀ ਤਾਂ ਨਾਲ ਹੀ ਆ ਗਏ ਬਾਈ ਉੱਠ ਕੇ।
ਦੇਖੋ, ਅਸੀਂ ਪੰਜ ਸੱਤ ਜਥੇਬੰਦੀਆਂ ਨੇ ਉੱਥੇ ਕਰ ਲਿਆ ਸੀ ਫੈਸਲਾ, ਡੱਲੇਵਾਲ ਸਾਹਿਬ, ਬਲਦੇਵ ਸਿਰਸਾ ਤੇ ਹੋਰ ਜਥੇਬੰਦੀਆਂ ਸਾਡੇ ਨਾਲ ਸੀ। ਉਸ ਟਾਈਮ ਸਾਡੀ ਜਥੇਬੰਦੀ ਅਸੀਂ ਕਿਸੇ ਦੇ ਅਧੀਨ ਸੀ, ਸਾਡੀ ਆਪਣੀ ਜਥੇਬੰਦੀ ਨਹੀਂ ਸੀ। ਉਹ ਸਾਨੂੰ ਕਿਉਂ ਬਣਾਉਣੀ ਪਈ? ਅਸੀਂ ਤਾਂ ਸੋਚਿਆ ਵੀ ਨਹੀਂ ਤਾਂ ਯਾਰ ਵੀ ਜਥੇਬੰਦੀ ਬਣਾਵਾਂਗੇ। ਅਸੀਂ ਤਾਂ ਉਹਨਾਂ ਨੂੰ ਕਿਹਾ ਆਪਣੇ ਆਗੂ ਨੂੰ ਵੀ ਭਾਈ ਸਾਹਿਬ ਜਦੋਂ ਤੱਕ ਆ ਸਾਨੂੰ ਮਿਲਦਾ ਨਹੀਂ ਅਸੀਂ ਵਾਪਸ ਨਹੀਂ ਜਾਣਾ। ਉਹਨਾਂ ਦੇ ਦਿਮਾਗ 'ਚ ਪਤਾ ਨਹੀਂ ਕੀ ਇਲੈਕਸ਼ਨ ਲੜਨਾ ਸੀ, ਸੀਐਮ ਬਣਨਾ ਸੀ। ਉਹ ਕਹਿੰਦਾ ਨਹੀਂ ਨਹੀਂ ਤੁਹਾਨੂੰ ਨਹੀਂ ਪਤਾ ਹੈਗਾ। ਅਸੀਂ ਕਿਹਾ ਵੀ ਸਾਡੇ ਮੁੰਡੇ ਜੇਲ੍ਹ 'ਚ ਬੈਠੇ, ਸਾਡੇ ਘੱਟ ਤੋਂ ਘੱਟ ਪੰਤਾਲੀ ਹਜ਼ਾਰ ਸਾਡੇ ਮੁੰਡਿਆਂ ਦੇ ਪਰਚੇ ਹੈ, ਸੱਤ ਸੌ ਸਾਡਾ ਕਿਸਾਨ ਚਲੇ ਗਿਆ, ਉਹਨਾਂ ਦਾ ਇਨਸਾਫ ਤਾਂ ਲੈ ਲਈਏ। ਪਰ ਇਹਨਾਂ ਕਾਮਰੇਡਾਂ ਨੇ ਨਹੀਂ ਸੁਣੀ। ਅੱਜ ਵੱਡੇ ਵੱਡੇ ਇੱਥੇ ਦਾਅਵੇ ਕਰਦੇ ਆ। ਇੱਕ ਵੱਡਾ ਆਗੂ ਉੱਥੇ ਜਦੋਂ ਸ਼ੁਭਕਰਨ ਸ਼ਹੀਦ ਹੋਇਆ ਉਸ ਤੋਂ ਬਾਅਦ ਜਾ ਕੇ ਕਹਿੰਦਾ ਵੀ ਇੱਥੇ ਸੀਨੀਅਰ ਆਗੂ ਨਹੀਂ ਸੀ ਤਾਂ ਜਾ ਕੇ ਮੁੰਡੇ ਦੀ ਗੋਲੀ ਵੱਜ ਗਈ। ਤੇ ਮੈਂ ਉਹਨੂੰ ਉਸੀ ਟਾਈਮ ਸਵਾਲ ਕੀਤਾ ਸੀ ਉਸ ਉੱਥੀ ਉਹ ਵੀ ਭਾਈ ਜਿਹੜਾ ਦਿੱਲੀ ਨਮਰੀਤ ਮੁੰਡੇ ਦੇ ਗੋਲੀ ਵੱਜੀ ਸੀ ਸੋਨਾਲੀਕਾ ਟਰੈਕਟਰ ਵਾਲੇ ਦੇ, ਡਿਬਡਿਬੇ ਸਾਹਿਬ ਦੇ, ਉਹ ਉਸ ਟਾਈਮ ਤੂੰ ਆਗੂ ਸੀ, ਉਹ ਉੱਥੇ ਫਿਰ ਤੇਰੀ ਸਿਆਣਪ ਕਿੱਥੇ ਗਈ? ਜਦੋਂ ਸਾਡੇ ਮੁੰਡਿਆਂ ਨੂੰ ਚੱਕ ਚੱਕ ਕੇ ਉੱਥੇ ਕੁੱਟਿਆ ਗਿਆ, ਕੁੰਡਲੀ ਬਾਰਡਰ ਤੇ ਜੱਗੀ ਬਾਬੇ ਦਾ ਸਿਰ ਪਾੜਿਆ ਗਿਆ, ਉਸ ਟਾਈਮ ਤੇਰੀ ਸਿਆਣਪ ਕਿੱਥੇ ਗਈ? ਸਿਰਫ ਦਿਖਾਉਣਾ ਕਿਆ ਏ, ਗੁਲਾਮੀ ਕਰਨੀ ਦਿੱਲੀ ਦੀ, ਲੋਕਾਂ ਨੂੰ ਇਹ ਦਿਖਾਉਣਾ ਵੀ ਅਸੀਂ ਤੁਹਾਡੇ ਨਾਲ ਹੈ। ਇਹ ਲੋਕਾਂ ਨੂੰ ਸਾਡੇ ਨੂੰ ਹੁਣ ਸਮਝਣਾ ਪਊਗਾ। ਸਮਝ ਵੀ ਗਏ। ਅੱਜ ਦੇਖ ਲਓ ਤੁਸੀਂ, ਉਸ ਟਾਈਮ ਇੱਕ ਆਵਾਜ਼ ਤੇ ਲੋਕ ਪੰਜਾਬ ਇਕੱਠਾ ਹੁੰਦਾ, ਅੱਜ ਉਹਦੀ ਆਵਾਜ਼ ਤੇ ਕਿਉਂ ਨਹੀਂ ਇਕੱਠਾ ਹੁੰਦਾ? ਲੋਕ ਸਮਝ ਵੀ ਗਏ, ਲੋਕਾਂ ਨੂੰ ਪਤਾ ਵੀ ਲੱਗ ਗਿਆ। ਪਰ ਉਹ ਕਾਮਰੇਡਾਂ ਤੋਂ ਹੋਰ ਵੀ ਜਿਹੜੇ ਮੇਰੇ ਵੀਰ ਨਾਲ ਲੱਗੇ ਹੋਏ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਇਹਨਾਂ ਦਾ ਖਹਿੜਾ ਛੱਡੋ, ਪੰਜਾਬ ਪੰਜਾਬੀਅਤ ਵਾਸਤੇ ਆਪਾਂ ਲੜੀਏ, ਨਹੀਂ ਆਉਣ ਵਾਲਾ ਭਵਿੱਖ ਸਾਡੇ ਵਾਸਤੇ ਬੜਾ ਖਤਰਨਾਕ ਹੈ।
ਤੇ ਬਿਲਕੁਲ ਇਹ ਇੱਕ ਹਟ ਕੇ ਸਵਾਲ ਹੈ Amritpal Singh ਹੋਰਾਂ ਬਾਰੇ, ਜਿਵੇਂ ਉਹਨਾਂ ਨੂੰ ਸਹੁੰ ਚੁਕਾਈ ਜਾਂਦੀ ਹੈ, ਹਾਲਾਂਕਿ ਐਮਪੀ ਤਾਂ ਚੁਣ ਲਿਆ ਜਾਂਦਾ, ਪਰ ਕਿਸੇ ਤਰ੍ਹਾਂ ਦੀ ਕੋਈ ਵੀਡੀਓ ਸਾਹਮਣੇ ਨਹੀਂ ਆਈ, ਜਾਂ ਤੁਹਾਨੂੰ ਲੱਗਦਾ ਵੀ Amritpal Singh ਹੋਰਾਂ ਨੂੰ ਇਸ ਤਰ੍ਹਾਂ ਹੁਣ ਰਿਲੀਜ਼ ਵੀ ਕਰਨਗੇ?
ਨਹੀਂ, ਮੈਨੂੰ ਨਹੀਂ ਲੱਗਦਾ ਜੀ, ਕਿਉਂਕਿ ਜਿਹੜਾ ਕੌਮ ਗੁਲਾਮ ਹੁੰਦੀ ਹੈ ਨਾ, ਉਹਨੂੰ ਕਦੇ ਇਨਸਾਫ ਨਹੀਂ ਮਿਲਦਾ। ਅਸੀਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਅੰਗਰੇਜ਼ਾਂ ਦੇ ਗੁਲਾਮ ਹੋਏ, ਉਸ ਤੋਂ ਬਾਅਦ ਅਸੀਂ ਹਿੰਦੂਤਵ ਆਰ ਐਸ ਐਸ ਦੇ ਗੁਲਾਮ ਹੋ ਗਏ। ਮੈਨੂੰ ਨਹੀਂ ਲੱਗਦਾ ਕਿ ਉਸ ਮੁੰਡੇ ਨੂੰ ਇਨਸਾਫ ਮਿਲੂਗਾ, ਕਿਉਂਕਿ ਲੋਕਾਂ ਨੇ ਦੋ ਲੱਖ ਤੋਂ ਵੱਧ ਉਹਨੂੰ ਜਿਤਾਇਆ ਹੈ, ਵੋਟਾਂ ਵੱਧ ਪਾ ਕੇ। ਜਿਵੇਂ ਇਹਨਾਂ ਨੇ ਕੀਤਾ, ਉਹਨੂੰ ਉੱਥੇ ਤੇ ਇੱਕ ਬਹੁਤ ਵੱਡੇ ਮੁਜਰਮ ਵਾਂਗ ਲੈ ਕੇ ਆਂਦਾ। ਜਦੋਂ ਇੱਕ ਤੜੀ ਪਾਰ ਇਸ ਦੇਸ਼ ਦਾ ਮੰਤਰੀ ਬਣ ਸਕਦਾ ਏ, ਜਦੋਂ ਸਾਧਵੀ ਵਰਗੀ ਜਿਨ੍ਹਾਂ ਨੇ ਵੱਡੇ ਵੱਡੇ ਕਾਂਡ ਕੀਤੇ ਵੇ ਉਹ ਸ਼ਰੇਆਮ ਘੁੰਮ ਸਕਦੀਆਂ, ਫਿਰ ਸਾਡਾ ਸਿੱਖ ਕਿਉਂ ਨਹੀਂ ਬਈ? ਸਿਰਫ ਇੱਕ ਸਿੱਖ ਹੋਣ ਕਰਕੇ ਉਹ ਗੁਲਾਮੀ, ਜਿਵੇਂ ਅਮਿਤ ਸ਼ਾਹ ਨੇ ਬਿਆਨ ਦਿੱਤਾ ਸੀ ਵੀ ਜਿਹੜਾ ਪਛਤਾਵਾ ਨਹੀਂ ਕਰੂਗਾ ਉਹਨੂੰ ਛੱਡ ਛੱਡਾਂਗੇ ਨਹੀਂ, ਯਾਨੀ ਕਿ ਸਿੱਖਾਂ ਨੂੰ ਵੀ ਜਿਨ੍ਹਾਂ ਨੇ ਭਾਈ ਹਵਾਰਾ ਸਿੰਘ ਹਵਾਰਾ ਹੋ ਗਿਆ ਜੀ, ਜਗਤਾਰ ਸਿੰਘ ਤਾਰਾ ਹੋ ਗਿਆ ਤੇ ਭਿਉਰਾ ਹੋ ਗਿਆ, ਵੀ ਇਹ ਮਾਫੀ ਮੰਗ ਲੈਣ ਵੀ ਅਸੀਂ ਗਲਤ ਕੀਤਾ। ਕਿਉਂ ਮਾਫੀ ਮੰਗਣ ਬਈ? ਮਾਰਿਆ ਕਿਉਂ? ਬੇਅੰਤਾ ਬੁੱਚੜ ਮਾਰਨਾ ਕਿਉਂ ਪਿਆ? ਜਿਹਨੇ ਚੌਦਾਂ ਚੌਦਾਂ ਸਾਲ ਦੇ ਬੱਚੇ ਮਾਰਤੇ ਹੋਣ, ਜਿਨ੍ਹਾਂ ਦੇ ਜਿਨ੍ਹਾਂ ਨੇ ਤੀਵੀਆਂ ਨੂੰ ਨੰਗਿਆ ਕਰਕੇ ਘੁਮਾਇਆ ਗਿਆ ਹੋਵੇ, ਜਿਨ੍ਹਾਂ ਸਾਡੀਆਂ ਭੈਣਾਂ ਦੇ ਮੂੰਹ 'ਚ ਪਿਸ਼ਾਬ ਕੀਤਾ ਗਿਆ ਹੋਵੇ, ਫਿਰ ਅਸੀਂ ਉਹੋ ਜਿਹੇ ਮੰਤਰੀ ਨੂੰ ਕਿੱਕਣਾ ਛੱਡ ਦਈਏ? ਫਿਰ ਸਾਡਾ ਵੀ ਹੱਕ ਬਣਦਾ, ਸਾਡਾ ਵੀ ਸਾਡਾ ਸਾਡੀ ਜ਼ਮੀਰ ਕਹਿੰਦੀ ਹੈ ਵੀ ਹੁਣ ਇਹਨੂੰ ਇਸ ਦੁਨੀਆ ਤੋਂ ਅਲਵਿਦਾ ਕਰਨਾ ਪੈਣਾ। ਉਹ ਕੀਤਾ ਉਹਨਾਂ ਵੀਰਾਂ ਨੇ, ਉਹ ਬੈਠੇ ਜੇਲ੍ਹ 'ਚ, ਨਾ ਛੱਡਣ, ਪਰ ਮਾਫੀ ਤਾਂ ਨਹੀਂ ਮੰਗੀ। ਐਸੀ ਤਰ੍ਹਾਂ ਹੁਣ ਇਹ ਭਾਈ Amritpal Singh ਤੋਂ ਕਹਿ ਰਹੇ ਆ ਵੀ ਮਾਫੀ ਮੰਗੋ, ਉਹ ਕਰੇ ਅੰਦਰ ਖਾਤੇ। ਇਸੀ ਕਰਕੇ ਉਹਨੂੰ ਇਸ ਤਰ੍ਹਾਂ ਬਹੁਤ ਵੱਡੇ ਮੁਜਰਮ ਵਾਂਗ ਉੱਥੇ ਪੇਸ਼ ਕੀਤਾ ਗਿਆ, ਸਹੁੰ ਚੁਕਾਉਣੀ ਪਈ, ਇਹਨਾਂ ਦੀ ਮਜਬੂਰੀ ਸੀ। ਅਸੀਂ ਤਾਂ ਕਹਿੰਦੇ ਨਹੀਂ ਸੀ ਵੀ ਤੁਸੀਂ ਸਹੁੰ ਚੁਕਾਓ, ਚਲੋ ਇਹਨਾਂ ਦੀ ਮਜਬੂਰੀ ਸੀ ਚੁਕਵਾਈ, ਪਰ ਅੰਮ੍ਰਿਤਪਾਲ ਦੇ ਨਾਲ ਪੰਜਾਬ ਖੜਾ ਏ। ਕੱਲ੍ਹ ਨੂੰ ਇੱਕ ਲੋਕ ਹੋਰ ਕਹਿੰਦੇ ਨੇ ਵੀ ਅਕਾਲੀ ਦਲ ਖਤਮ ਹੋ ਗਿਆ। ਮੈਂ ਕਿਸੇ ਰਾਜਨੀਤਿਕ ਪਾਰਟੀ ਦਾ ਪੱਖ ਨਹੀਂ ਕਰਦਾ, ਪਰ ਅਕਾਲੀਆਂ ਦਾ ਮੈਂ ਪੱਖ ਕਰਦਾ। ਜਿਹੜਾ ਅਕਾਲੀ ਹੈ, ਫੂਲਾ ਸਿੰਘ ਵਾਲਾ ਅਕਾਲੀ, ਉਹ ਬਾਦਲ ਦਲ ਦਾ ਨਹੀਂ। ਬਾਦਲ ਦਲ ਤਾਂ ਕੱਲ੍ਹ ਬਣਿਆ, ਲੋਕ ਕਹਿੰਦੇ ਨੇ ਅਕਾਲੀ ਦਲ ਖਤਮ ਹੋ ਗਿਆ। ਬਿਲਕੁਲ ਨਹੀਂ, ਬਾਦਲ ਦਲ ਖਤਮ ਹੋਇਆ, ਅਕਾਲੀ ਦਲ ਦੁਬਾਰਾ ਹੋਂਦ 'ਚ ਆਊਗਾ, ਫੇਰ ਆਊਗਾ। ਭਾਈ ਅੰਮ੍ਰਿਤ ਸਿੰਘ ਵਰਗੇ ਨੌਜਵਾਨ ਵਾਹਿਗੁਰੂ ਨੇ ਆਪ ਭੇਜੇ, ਦੁਬਾਰੇ ਖੜਾ ਹੋਊਗਾ, ਪੰਜਾਬ ਦੀ ਹਕੂਮਤ ਬਦਲੀ ਜਾਊਗੀ। ਠੀਕ ਹੈ, ਇਹੋ ਜਿਹੇ ਕੰਮਾਂ ਨੂੰ ਟਾਈਮ ਲੱਗਦਾ, ਉਹ ਕੋਈ ਗੱਲ ਨਹੀਂ। ਜਿੰਨੀਆਂ ਕੁ ਸਾਡੀਆਂ ਲਾਸ਼ਾਂ ਹੋਰ ਗਿਰਨੀਆਂ ਏ, ਕਿੰਨੇ ਕੁ ਸਾਡੇ ਵੀਰ ਹੋਰ ਮਰਦੇ ਆ, ਉਹਦੇ ਵਾਸਤੇ ਕੁਰਬਾਨੀ ਦੇਣ ਵਾਸਤੇ ਅਸੀਂ ਤਿਆਰ ਬਰ ਤਿਆਰ ਖੜੇ।
ਬਿਲਕੁਲ, ਇਹ ਸਨ ਕੁਲਵਿੰਦਰ ਸਿੰਘ ਪੰਜੋਲਾ ਜਿਨ੍ਹਾਂ ਨੇ ਆਪਣੇ ਵਿਚਾਰ ਦਿੱਤੇ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, Punjabi Lok Channel.